ਬਹੁਤ ਆਨੰਦ ਆਉਂਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਮਨ ਦੇ ਅੰਦਰ ਇਹੀ ਹੁੰਦਾ ਕਦੋਂ ਬੁੱਧਵਾਰ ਆਏ ਅਤੇ ਉਦੋਂ ਆਈਏ। ਬਹੁਤ ਬਦਲਾਵ ਆਇਆ। ਪਹਿਲੇ ਅਸੀਂ ਪਹਿਲੇ ਗੁੱਸੇ ਦੇ ਵਿੱਚ ਹੁੰਦੇ ਸੀ, ਘਰੇ ਲੜਦੇ ਸੀ ਜਾਂ ਕੋਈ ਉੱਦਾਂ ਜਿੱਦ ਕਰਦੇ ਸੀ, ਉਸ ਹੁਣ ਨਹੀਂ ਜਿੱਦ ਕਰੀਦੀ। ਹੁਣ ਪਾਪਾ ਦੇ ਨਾਲ ਮਿਲ ਕੇ ਕਾਰੋਬਾਰ ਦੇਖੀਦਾ, ਕਾਰੋਬਾਰ 'ਚ ਵਧੀਆ ਪਰਮਾਤਮਾ ਦੀ ਕਿਰਪਾ, ਵਧੀਆ ਸ਼ੁਕਰ ਹੈ, ਕਾਰੋਬਾਰ ਵੀ ਵਧੀਆ ਚੱਲੀ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ?
ਬਹੁਤ ਆਨੰਦ ਆਉਂਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਮਨ ਦੇ ਅੰਦਰ ਇਹੀ ਹੁੰਦਾ ਕਦੋਂ ਬੁੱਧਵਾਰ ਆਏ ਅਤੇ ਉਦੋਂ ਆਈਏ।
ਤੇ ਅ, ਕਿੰਨਾ ਕੁ ਸਕੂਨ ਇੱਥੇ ਆ ਕੇ ਮਿਲਦਾ ਹੈ ਵੀ ਜਦੋਂ ਸਾਰੀ ਸੰਗਤ ਨਾਲ ਵਿਚਰਦੇ ਹੋ, ਸੇਵਾ ਕਰਦੇ ਹੋ?
ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ, ਸੇਵਾ ਕਰਕੇ ਮਨ ਦੀ ਤਸੱਲੀ ਹੁੰਦੀ ਹੈ, ਪਰ ਧੰਨ ਧੰਨ ਬਾਬਾ ਦੀਪ ਸਿੰਘ ਦੀ ਮਿਹਰ ਹੁੰਦੀ ਹੈ।
ਤੁਹਾਡੇ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਜਦੋਂ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਬਦਲਾਵ ਆਇਆ। ਪਹਿਲੇ ਅਸੀਂ ਪਹਿਲੇ ਗੁੱਸੇ ਦੇ ਵਿੱਚ ਹੁੰਦੇ ਸੀ, ਘਰੇ ਲੜਦੇ ਸੀ ਜਾਂ ਕੋਈ ਉੱਦਾਂ ਜਿੱਦ ਕਰਦੇ ਸੀ, ਉਸ ਹੁਣ ਨਹੀਂ ਜਿੱਦ ਕਰੀਦੀ। ਹੁਣ ਪਾਪਾ ਦੇ ਨਾਲ ਮਿਲ ਕੇ ਕਾਰੋਬਾਰ ਦੇਖੀਦਾ, ਕਾਰੋਬਾਰ 'ਚ ਵਧੀਆ ਪਰਮਾਤਮਾ ਦੀ ਕਿਰਪਾ, ਵਧੀਆ ਸ਼ੁਕਰ ਹੈ, ਕਾਰੋਬਾਰ ਵੀ ਵਧੀਆ ਚੱਲੀ ਜਾਂਦਾ।
ਬਸ ਪੀਂਦੇ ਨਹੀਂ ਹੁਣ ਬੰਦੇ, ਹੁਣ ਭੱਜਣਾ, ਹੁਣ ਭੱਜਣ ਦੀ ਤਿਆਰੀ ਹੈ।
ਜੇ ਕਹਿੰਦੇ ਕੋਈ ਦੁੱਖ ਤਕਲੀਫ ਹੋਵੇ ਤਾਂ ਉਹ ਵੀ ਜੀਵਨ ਦੇ ਵਿੱਚੋਂ ਦੂਰ ਹੋ ਜਾਂਦਾ ਜਦੋਂ ਇੱਥੇ ਸੰਗਤ ਆਉਂਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟੋ, ਸਭ ਸਭ ਕੁਝ ਦਿੰਦੇ ਨੇ, ਦੁੱਖਾਂ ਤਕਲੀਫ ਸਭ ਦੂਰ ਹੋ ਜਾਂਦੀਆਂ ਨੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ?
ਬਹੁਤ ਆਨੰਦ ਆਉਂਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਮਨ ਦੇ ਅੰਦਰ ਇਹੀ ਹੁੰਦਾ ਕਦੋਂ ਬੁੱਧਵਾਰ ਆਏ ਅਤੇ ਉਦੋਂ ਆਈਏ।
ਤੇ ਅ, ਕਿੰਨਾ ਕੁ ਸਕੂਨ ਇੱਥੇ ਆ ਕੇ ਮਿਲਦਾ ਹੈ ਵੀ ਜਦੋਂ ਸਾਰੀ ਸੰਗਤ ਨਾਲ ਵਿਚਰਦੇ ਹੋ, ਸੇਵਾ ਕਰਦੇ ਹੋ?
ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ, ਸੇਵਾ ਕਰਕੇ ਮਨ ਦੀ ਤਸੱਲੀ ਹੁੰਦੀ ਹੈ, ਪਰ ਧੰਨ ਧੰਨ ਬਾਬਾ ਦੀਪ ਸਿੰਘ ਦੀ ਮਿਹਰ ਹੁੰਦੀ ਹੈ।
ਤੁਹਾਡੇ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਜਦੋਂ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਬਦਲਾਵ ਆਇਆ। ਪਹਿਲੇ ਅਸੀਂ ਪਹਿਲੇ ਗੁੱਸੇ ਦੇ ਵਿੱਚ ਹੁੰਦੇ ਸੀ, ਘਰੇ ਲੜਦੇ ਸੀ ਜਾਂ ਕੋਈ ਉੱਦਾਂ ਜਿੱਦ ਕਰਦੇ ਸੀ, ਉਸ ਹੁਣ ਨਹੀਂ ਜਿੱਦ ਕਰੀਦੀ। ਹੁਣ ਪਾਪਾ ਦੇ ਨਾਲ ਮਿਲ ਕੇ ਕਾਰੋਬਾਰ ਦੇਖੀਦਾ, ਕਾਰੋਬਾਰ 'ਚ ਵਧੀਆ ਪਰਮਾਤਮਾ ਦੀ ਕਿਰਪਾ, ਵਧੀਆ ਸ਼ੁਕਰ ਹੈ, ਕਾਰੋਬਾਰ ਵੀ ਵਧੀਆ ਚੱਲੀ ਜਾਂਦਾ।
ਬਸ ਪੀਂਦੇ ਨਹੀਂ ਹੁਣ ਬੰਦੇ, ਹੁਣ ਭੱਜਣਾ, ਹੁਣ ਭੱਜਣ ਦੀ ਤਿਆਰੀ ਹੈ।
ਜੇ ਕਹਿੰਦੇ ਕੋਈ ਦੁੱਖ ਤਕਲੀਫ ਹੋਵੇ ਤਾਂ ਉਹ ਵੀ ਜੀਵਨ ਦੇ ਵਿੱਚੋਂ ਦੂਰ ਹੋ ਜਾਂਦਾ ਜਦੋਂ ਇੱਥੇ ਸੰਗਤ ਆਉਂਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟੋ, ਸਭ ਸਭ ਕੁਝ ਦਿੰਦੇ ਨੇ, ਦੁੱਖਾਂ ਤਕਲੀਫ ਸਭ ਦੂਰ ਹੋ ਜਾਂਦੀਆਂ ਨੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ?
ਬਹੁਤ ਆਨੰਦ ਆਉਂਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਮਨ ਦੇ ਅੰਦਰ ਇਹੀ ਹੁੰਦਾ ਕਦੋਂ ਬੁੱਧਵਾਰ ਆਏ ਅਤੇ ਉਦੋਂ ਆਈਏ।
ਤੇ ਅ, ਕਿੰਨਾ ਕੁ ਸਕੂਨ ਇੱਥੇ ਆ ਕੇ ਮਿਲਦਾ ਹੈ ਵੀ ਜਦੋਂ ਸਾਰੀ ਸੰਗਤ ਨਾਲ ਵਿਚਰਦੇ ਹੋ, ਸੇਵਾ ਕਰਦੇ ਹੋ?
ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ, ਸੇਵਾ ਕਰਕੇ ਮਨ ਦੀ ਤਸੱਲੀ ਹੁੰਦੀ ਹੈ, ਪਰ ਧੰਨ ਧੰਨ ਬਾਬਾ ਦੀਪ ਸਿੰਘ ਦੀ ਮਿਹਰ ਹੁੰਦੀ ਹੈ।
ਤੁਹਾਡੇ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਜਦੋਂ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਬਦਲਾਵ ਆਇਆ। ਪਹਿਲੇ ਅਸੀਂ ਪਹਿਲੇ ਗੁੱਸੇ ਦੇ ਵਿੱਚ ਹੁੰਦੇ ਸੀ, ਘਰੇ ਲੜਦੇ ਸੀ ਜਾਂ ਕੋਈ ਉੱਦਾਂ ਜਿੱਦ ਕਰਦੇ ਸੀ, ਉਸ ਹੁਣ ਨਹੀਂ ਜਿੱਦ ਕਰੀਦੀ। ਹੁਣ ਪਾਪਾ ਦੇ ਨਾਲ ਮਿਲ ਕੇ ਕਾਰੋਬਾਰ ਦੇਖੀਦਾ, ਕਾਰੋਬਾਰ 'ਚ ਵੀ ਵਧੀਆ, ਪਰਮਾਤਮਾ ਦੀ ਕਿਰਪਾ ਵਧੀਆ, ਸ਼ੁਕਰ ਹੈ, ਕਾਰੋਬਾਰ ਵੀ ਵਧੀਆ ਚੱਲੀ ਜਾਂਦਾ।
ਬਸ ਪੀਂਦੇ ਨਹੀਂ ਹੁਣ ਬੰਦੇ, ਹੁਣ ਭੱਜਣਾ, ਹੁਣ ਭੱਜਣ ਦੀ ਤਿਆਰੀ ਆ।
ਜੇ ਕਹਿੰਦੇ ਕੋਈ ਦੁੱਖ ਤਕਲੀਫ ਹੋਵੇ ਤਾਂ ਉਹ ਵੀ ਜੀਵਨ ਦੇ ਵਿੱਚੋਂ ਦੂਰ ਹੋ ਜਾਂਦੀ ਜਦੋਂ ਇੱਥੇ ਸੰਗਤ ਆਉਂਦੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟੋ, ਸਭ ਸਭ ਕੁਝ ਦਿੰਦੇ ਨੇ, ਦੁੱਖਾਂ ਤਕਲੀਫ ਸਭ ਦੂਰ ਹੋ ਜਾਂਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।